ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Binda Lahoria YouTube channel ਤੇ Facebook page ਤੇ। ਅੱਜ ਆਪਾਂ ਮਲੋਟ ਦਾ ਜਿਹੜਾ ਕਾਰ ਬਾਜ਼ਾਰ ਹੈ ਇੱਥੇ ਆਏ ਸੀਗੇ ਵੀ ਕੁਝ ਕਾਰਾਂ ਤੁਹਾਨੂੰ ਦਿਖਾਉਣ ਵਾਸਤੇ, ਤੇ ਨਾਲ ਨਾਲ ਮਿਲਾਉਣੇ ਆ ਆਪਣੇ ਬਾਈ ਜੀ ਕੋਲ ਜਿਨ੍ਹਾਂ ਕੋਲ ਆਏ ਆ ਨਾ ਜੀ, ਕਾਰਾਂ ਦਾ ਕੰਮ ਕਰਦੇ ਆ, ਤੇ ਤੁਹਾਨੂੰ ਉਹਨਾਂ ਦੇ ਦਰਸ਼ਨ ਵੀ ਕਰਾਉਣੇ ਆ ਤੇ ਕਿਹੜੀਆਂ ਗੱਡੀਆਂ ਖੜੀਆਂ ਉਹਨਾਂ ਕੋਲ ਉਹ ਵੀ ਦਿਖਾਉਣੇ ਆ ਜੀ। ਤੇ ਆਪਾਂ ਸਟਾਰਟ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਹਾਂਜੀ, ਠੀਕ ਠਾਕ ਜੀ।
ਹਾਂਜੀ, ਆਪਾਂ ਮੰਨ ਲਓ ਇੱਕ ਤਾਂ ਆਪਣਾ ਜਿਹੜਾ ਇੱਥੇ ਨਾਮ ਹੈ ਜਿਹੜਾ ਬਾਜ਼ਾਰ ਦਾ ਕੀ ਹੈ ਹਨਾ, ਉਹ ਦੱਸ ਦਿਓ।
ਆਪਣਾ ਜੀ new green market Malout, GR car Bazaar.
GR car Bazaar.
ਹਾਂਜੀ।
ਤੇ ਇਹ ਤੁਹਾਨੂੰ ਸਕਰੀਨ ਤੇ ਜਿਹੜਾ ਨੰਬਰ GR autos ਲਿਖਿਆ ਨਾ ਜੀ, ਇਹ ਇਹਨਾਂ ਦਾ ਮੰਨ ਲਓ ਜਿਹੜਾ ਕੰਟੈਕਟ ਨੰਬਰ ਵੀ ਉੱਪਰ ਆ ਗਿਆ, ਬਾਕੀ ਆਪਾਂ ਵੀਡੀਓ 'ਚ ਮੈਂਸ਼ਨ ਵੀ ਕਰ ਦਿਆਂਗੇ ਜੀ। ਤੇ ਆਪਾਂ ਸਟਾਰਟ ਕਰਦੇ ਹਾਂ ਅੱਗੇ ਕਾਰ ਤੋਂ। ਹਾਂਜੀ ਬਾਈ ਜੀ, ਇਹ ਜਿਹੜੀ ਕਾਰ ਆਪਣੇ ਕੋਲ?
ਇਹ 2015 ਮਾਡਲ ਹੈ, ਆਟੋਮੈਟਿਕ, ਫਸਟ ਓਨਰ ਕਾਰ ਹੈ, 72,000 ਚੱਲੀ ਹੋਈ ਹੈ ਜੀ, ਵਿਦ ਕੰਪਨੀ ਰਿਕਾਰਡ।
ਠੀਕ ਹੈ ਜੀ, 72,000 ਚੱਲੀ ਵੀ ਹੈ।
ਹਾਂਜੀ।
ਇਹ ਮੰਨ ਲਓ ਕਿਹੜੀ ਕੰਪਨੀ ਦੀ ਕਾਰ ਹੈ ਜੀ?
ਇਹ ਫੋਕਸਵੈਗਨ ਦੀ ਹੈ ਜੀ।
ਵੋਕਸਵੈਗਨ ਦੀ।
ਹਾਂ,
ਇਹਦੇ 'ਚ ਮਾਡਲ ਦੋ ਆਉਂਦੇ, ਜਿਵੇਂ ਡਿੱਗੀ ਵਾਲੀ ਵੱਜਦੀ, ਇਹਦਾ ਕੋਈ ਮਾਡਲ ਦਾ ਫਰਕ?
ਇਹ ਟੌਪ ਮਾਡਲ ਹੈ ਜੀ।
ਟੌਪ ਮਾਡਲ 'ਚ ਹੈ।
ਹਾਂਜੀ, ਹਾਈਲਾਈਨ ਹੈ,
ਠੀਕ ਹੈ ਜੀ। ਕਿੰਨਾ ਮਾਡਲ ਦੱਸਿਆ ਜੀ ਇਹ?
2015 ਮਾਡਲ ਹੈ, 72,000 ਚੱਲੀ ਹੈ ਜੀ।
ਠੀਕ ਹੈ ਜੀ,
ਮੀਟਰ ਦੀ ਪੇਂਟ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ, ਦੋ ਬੰਪਰ ਪੇਂਟ ਹੈਗੇ ਆ।
ਤੇ ਬਾਕੀ
ਹਾਂਜੀ, ਫਸਟ ਓਨਰ ਆ, ਨੰਬਰ NOC ਮਿਲੂਗੀ ਜੀ।
ਜਿਵੇਂ ਨੰਬਰ ਦਾ ਆਪਾਂ ਗੱਲ, ਬਾਕੀ ਜਿਵੇਂ ਨੰਬਰ ਦੀ ਗੱਲ, NOC ਮਿਲੂਗੀ।
ਹਾਂਜੀ ਹਾਂਜੀ,
ਇਹ NOC ਜਿਹੜੀ ਆਪਾਂ ਵੀ ਕਸਟਮ,
ਕੋਈ ਐਕਸੀਡੈਂਟ ਦੀ ਸਾਰੀ ਚੀਜ਼ ਦੀ ਉਹ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਜਿਹੜਾ NOC ਦੀ ਹੈ, ਇਹ ਕਸਟਮਰ ਦੇ ਪੈਸੇ ਲੱਗਣਗੇ ਜਾਂ ਆਪਾਂ ਕਢਾ ਕੇ ਦਿੰਦੇ?
ਨਹੀਂ, ਉਹ ਆਪਣੇ ਹੀ ਲੱਗਣਗੇ ਜੀ NOC ਦੇ।
ਆਪਾਂ ਕਢਾ ਕੇ ਦੇਵਾਂਗੇ।
ਹਾਂ, ਉਹ ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ, 2500 3000 ਹੁੰਦਾ। ਉਹ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ ਉਹ ਆਪਣੇ ਪੈਸੇ ਲੱਗਣਗੇ, ਅਸੀਂ ਕਢਾ ਕੇ ਦੇਵਾਂਗੇ।
ਬਾਈ ਜੀ, ਟਾਇਰ ਜਿਵੇਂ ਤੁਸੀਂ ਦੇਖ ਰਹੇ ਹੋ ਮੰਨ ਲਓ ਬਿਲਕੁਲ, ਹਾਂਜੀ ਬਿਲਕੁਲ ਨਵੇਂ ਆ।
ਕੰਟੀਨੈਂਟਲ ਦੇ ਹੈ ਜੀ ਟਾਇਰ, ਗੁੱਡ ਕੰਡੀਸ਼ਨ ਦੀ ਕਾਰ ਹੈ। ਕੋਈ ਪੀਸ ਚੇਂਜ ਹੋਵੇ, ਮੀਟਰ ਖੁੱਲ੍ਹਾ ਹੋਵੇ, ਕਾਰ ਸਾਡੀ ਵਾਪਸ ਖੜੀ ਕਰ ਦਿਓ।
ਹਾਂਜੀ, ਬਹੁਤ ਗਰੰਟੀ ਦਿੱਤੀ ਹੈ ਬਾਈ ਨੇ।
ਹਾਂਜੀ,
ਤੇ ਬਾਈ ਰਣਜੀਤ ਕੋਲ ਜਿੱਦਾਂ ਮਲੋਟ ਕਾਰਾਂ ਜਿਹੜੀਆਂ ਮੈਂ ਦੇਖੀਆਂ, ਮੰਨ ਲਓ ਮੈਂ ਦੇਖੀਆਂ ਵੀ ਚੰਗੀਆਂ ਕਾਰਾਂ ਵੇਚਦੇ ਆ ਇਹ, ਤੇ ਜਿਹੜੀ ਗੱਲਬਾਤ ਆ ਨਾ ਉਹ ਵੀ ਪੂਰੀ ਦੱਸ ਕੇ ਦਿੰਦੇ ਆ। ਤੇ ਆਪਾਂ ਤਾਂ ਹੀ ਇਹਨਾਂ ਦੀ ਮੰਨ ਲਓ ਵੀਡੀਓ ਵੀ ਕਰਨ ਲੱਗੇ ਆ ਵੀ ਕੋਈ ਸੱਜਣ ਮਿੱਤਰ ਨੇ ਕਿਸੇ ਨੇ ਗੱਡੀ ਲੈਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਤੇ ਤੁਹਾਨੂੰ ਥੋੜ੍ਹਾ ਜਿਹਾ ਕੰਡੀਸ਼ਨ ਦਿਖਾ ਦਿੰਦੇ ਆ, ਜਿਵੇਂ ਇੰਜਨ ਦੀ ਆਹ ਚੀਜ਼ ਜਿਵੇਂ ਆਪਾਂ ਦੇਖੀਏ ਨਾ ਤੇ ਇੱਥੋਂ ਪਤਾ ਲੱਗ ਜਾਂਦਾ ਕਾਰ ਦਾ। ਇਹ ਚੀਜ਼ਾਂ ਚਲੋ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ, ਵੀਡੀਓ ਦੇ ਵਿੱਚ ਨਹੀਂ ਪਤਾ ਲੱਗਦਾ ਵੀ। ਕੁੱਲ ਮਿਲਾ ਕੇ ਗੱਡੀ ਬਹੁਤ ਸੋਹਣੀ ਹੈ ਜੀ। ਤੇ ਇਸ ਤੋਂ ਅੱਗੇ ਜਿਹੜੀ ਗੱਡੀ ਆਪਣੇ ਕੋਲ
ਆਪਣੇ ਕੋਲ K10 ਹੈ ਜੀ।
K10 ਆ ਗਈ,
ਹਾਂਜੀ, 2013 ਮਾਡਲ ਹੈ, ਫਸਟ ਓਨਰ ਹੈ, 21,000 ਕਿਲੋਮੀਟਰ ਚੱਲੀ ਹੋਈ।
21,000 ਚੱਲੀ ਵੇ ਹੈ।
ਹਾਂਜੀ, ਨਾਲ ਦੇ ਟਾਇਰ ਸਟਿਪਣੀ ਅਨਯੂਜ਼ ਹੈ, ਸਟਿਪਣੀ ਅਨਯੂਜ਼ ਹੈ ਜੀ, ਸਟਿਪਣੀ ਵਾਲਾ ਟਾਇਰ ਥੱਲੇ ਨਹੀਂ ਲੱਗਾ, ਨਾਲ ਦੇ ਟਾਇਰ ਹੈ, 21,000 ਚੱਲੀ ਹੈ, ਦੋਨੋਂ ਚਾਬੀਆਂ, ਫਸਟ ਓਨਰ ਕਾਰ ਹੈ ਜੀ।
ਸਟਿੱਪੀ ਠੀਕ ਠੀਕ ਠੀਕ, ਵੀ ਲਾਇਆ ਹੀ ਨਹੀਂਗਾ। ਠੀਕ ਹੈ ਜੀ,
ਹਾਂਜੀ, ਦਿੱਲੀ ਨੰਬਰ ਹੈ।
ਠੀਕ ਹੈ ਜੀ। ਮੰਨ ਲਓ ਆ
ਇਹਦੀ ਵੀ ਮੀਟਰ ਦੀ ਪੇਂਟ ਦੀ ਇਹਦੀ ਗਾਰੰਟੀ ਹੈ ਜੀ ਪੂਰੀ।
ਮੀਟਰ ਜਿਵੇਂ ਤੁਹਾਨੂੰ ਦਿਖਾ ਰਿਹਾ ਮੈਂ, ਤੇ ਇਹ ਜਿਵੇਂ ਲਾ ਲਓ ਇਹਦਾ ਤਾਂ ਨਾ ਅੱਜਕੱਲ ਕੰਪਨੀ ਰਿਕਾਰਡ 'ਚ ਹੀ ਪਤਾ ਲੱਗ ਜਾਂਦਾ।
ਹਾਂਜੀ, ਬਾਕੀ ਕਾਰ ਦੀ ਕੰਡੀਸ਼ਨ ਵੇਖੋ ਤੁਸੀਂ।
ਬਾਕੀ ਤੁਸੀਂ ਜਿਵੇਂ ਇਹ ਵੀ ਦਿੱਲੀ ਨੰਬਰ ਹੈ ਤੇ NOC ਇਹਦੀ ਵੀ ਤੁਹਾਨੂੰ ਨਾਲ ਮਿਲੂਗੀ। ਤੇ ਕਾਰ
ਹਾਂਜੀ, ਫਸਟ ਓਨਰ ਹੀ ਹੈ, ਦੋਨੋਂ ਚਾਬੀਆਂ, ਸੈਂਟਰ ਲੋਕ, ਸਾਰਾ ਕੁਝ ਲੱਗਿਆ ਹੋਇਆ ਜੀ।
ਠੀਕ ਹੈ ਜੀ। ਹਾਂ, ਸਟਿੱਪਣੀ ਬਿਲਕੁਲ ਨਵੀਂ ਪਈ ਹੈ, ਪਿੱਛੋਂ ਬਿਲਕੁਲ ਕਾਰ ਨਵੀਂ ਹੈ। ਬਾਕੀ ਤੁਸੀਂ ਨੰਬਰ ਤੁਹਾਨੂੰ ਜਿਵੇਂ ਦੇਵਾਂਗੇ, ਤੁਸੀਂ ਬਾਈ ਨਾਲ ਸੰਪਰਕ ਕਰਕੇ ਨਾ ਮਲੋਟ ਜਿਹੜਾ ਕਾਰ ਬਾਜ਼ਾਰ 'ਚ ਇਹਨਾਂ ਦਾ ਕੰਮ ਹੈ ਤੇ ਇੱਥੇ ਆ ਕੇ ਇਹਨਾਂ ਨੂੰ ਮਿਲ ਸਕਦੇ ਹੋ, ਗੱਡੀ ਆਪਦਾ ਵੇਖ ਕੇ ਤਸੱਲੀ ਨਾਲ।
ਆਪਾਂ ਬੋਨਟ ਚੱਕ ਕੇ ਵੀ ਵਿਖਾ ਦਈਏ ਬਾਈ ਜੀ।
ਹਾਂਜੀ,
ਸਾਰੇ ਸੀਸੇ 13 ਮਾਡਲ ਦੇ ਹੀ ਹੈ, 13 ਮਾਡਲ ਕਾਰ ਹੈ, 10ਵੇਂ ਮਹੀਨੇ ਦੀ ਹੈ।
ਸਾਰੇ ਸ਼ੀਸ਼ੇ ਨਾਲ ਦੇ ਆ।
ਹਾਂਜੀ, ਅਗਲਾ ਸੀਸੇ ਤੋਂ ਲੈ ਕੇ ਪਿਛਲਾ
ਹਾਂ, ਇੱਥੋਂ ਪਤਾ ਲੱਗਦਾ ਵੀ ਗੱਡੀ ਮੰਨ ਲਓ ਕਿਤੇ ਵੀ ਵੱਡਾ ਐਕਸੀਡੈਂਟ ਤਾਂ ਛੱਡੋ, ਵੀ ਛੋਟਾ ਜਿਹਾ ਕੋਈ ਸ਼ੀਸ਼ਾ ਵੀ ਨਹੀਂ ਟੁੱਟਾ ਕੋਈ ਵੱਜ ਕੇ, ਮੰਨ ਲਓ ਸ਼ੀਲਡ ਕਾਰ ਆ ਜੀ ਪੂਰੀ।
ਸਾਰੀ। ਹਾਂਜੀ, ਕੋਈ ਲਾਈਟ ਵੀ ਨਹੀਂ ਸਾਫ਼ ਹੋਈ ਖੁੱਲ ਕੇ, ਸਾਰਾ ਨਾਲ ਦੀਆਂ ਜੀ।
ਅੱਛਾ, ਨਾਲ ਦੀਆਂ ਹੀ ਸਾਰਾ ਉਹਨੇ। ਠੀਕ ਹੈ ਜੀ। ਆ ਜਿਵੇਂ ਲਾਈਟਾਂ ਨੇ ਚਮਕਦੀਆਂ ਪਈਆਂ, ਇਹ ਨਾਲ ਦਾ ਹੀ ਉਵੇਂ ਹੀ। ਹਾਂਜੀ, ਅੱਗੇ ਆਪਣੇ ਕੋਲ ਜਿਹੜੀ ਤੀਜੀ ਕਾਰ ਆ ਗਈ।
ਇਹ 2013 ਮਾਡਲ, ਪੰਜਾਬ ਨੰਬਰ, i20 ਆਸਤਾ, ਪੁਸ਼ ਬਟਨ ਵਾਲੀ।
ਠੀਕ ਹੈ ਜੀ। ਇਹ ਮੰਨ ਲਓ i20 ਦੀ ਹੈ ਤੇ ਇਹਦਾ ਮਲੋਟ, ਜਿਵੇਂ ਮਲੋਟ ਦਾ ਨੰਬਰ ਹੀ ਆ ਗਿਆ ਇਹਦਾ।
ਹਾਂਜੀ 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 ਹੰਡਿਆਈ ਦੀ ਜੀ। ਹਾਂਜੀ ਹਾਂਜੀ, ਮਲੋਟ ਦਾ ਨੰਬਰ ਹੈ ਨਾ ਜੀ, ਇਹ ਦਿੱਲੀ ਨੰਬਰ ਸੀ ਜੀ।
ਇਹ ਜਿਵੇਂ ਲੋਕਲ ਨੰਬਰ ਸੀ ਜਾਂ ਲੱਗਿਆ ਹੋਇਆ ਜੀ? ਅੱਛਾ, ਦਿੱਲੀ ਨੰਬਰ ਲੱਗਿਆ ਹੋਇਆ।
ਹਾਂਜੀ ਹਾਂਜੀ। ਆਹ ਦੇਖੋ, ਜਿਵੇਂ 13 ਮਾਡਲ ਡੀਜ਼ਲ ਦੀ ਕਾਰ ਹੈ, 1,21,000 ਚੱਲੀ ਹੈ ਜੀ।
ਹਾਂਜੀ, ਇਹਦੀ ਮੀਟਰ ਰੀਡਿੰਗ।
ਇਹਦੀ ਮੀਟਰ ਦੀ ਵੀ ਪੇਂਟ ਦੀ ਗਾਰੰਟੀ ਹੈ, ਇਹਦੀ ਬੰਪਰ ਪੇਂਟ ਹੈ। ਇਹ ਇੱਕ ਟਾਇਰ ਗਲਾਈ ਤੋਂ ਮਾੜਾ ਸਕ੍ਰੈਚ ਸੀ, ਇੱਕ ਗਿੱਠ ਉੱਥੋਂ ਪੇਂਟ ਹੈ ਜੀ।
ਠੀਕ ਹੈ ਜੀ।
ਬਾਕੀ ਤੁਸੀਂ ਦੇਖ ਲਓ, ਸਟਾਰਟ ਕਰਤੀ ਹੈ।
ਹਾਂਜੀ ਹਾਂਜੀ,
ਇੰਜਨ ਦੀ, ਗੇਅਰ ਦੀ ਗਾਰੰਟੀ ਹੈ ਜੀ। ਇਹ ਪੰਜਾਬ ਨੰਬਰ ਹੀ ਕਾਰ ਹੈ।
ਠੀਕ ਹੈ ਜੀ। ਆ ਵੀ ਇਹਦਾ ਆਪਾਂ ਨੂੰ ਕਰਾਉਣ ਦੀ ਲੋੜ ਵੀ ਨਹੀਂ NOC, ਤੇ ਸਿੱਧੀ ਨਾ ਹੋ ਜਾਣੀ ਹੈ।
ਨਹੀਂ ਨਹੀਂ, ਹਾਂਜੀ, ਇਹ ਸੈਕਿੰਡ ਓਨਰ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਹਾਂ ਪੁਸ਼ ਬਟਨ ਵਾਲੀ ਹੈ ਜੀ, ਆਸਤਾ ਟੌਪ ਮਾਡਲ।
ਮੰਨ ਲਓ ਦੂਜੇ ਨਾਮ ਹੈ, ਪੁਸ਼ ਬਟਨ ਵਾਲੀ।
ਇਹ ਆਪਣੇ ਕੋਲ 2010 ਮਾਡਲ ਆ ਗਈ i20।
ਇਹਦੇ ਨਹੀਂ, ਇੱਕ ਮਿੰਟ, ਇਹਦੇ ਜਿਹੜੇ ਟਾਇਰ ਹੈ ਇਹ ਨਾਲ ਦੇ ਆ,
ਨਹੀਂ ਨਹੀਂ ਜੀ, ਇਹ ਨਵੇਂ ਪਏ ਹੋਏ ਆ ਜੀ ਇਹ, ਹਾਂ, 80% ਟਾਇਰ ਹੈਗੇ ਆ ਜੀ।
ਬਦਲੇ ਹੋਏ ਆ? ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਬਾਕੀ ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ, ਉਹਨੂੰ ਆਪਾਂ ਜਿੰਨੀ ਵੀ ਰਿਆਇਤ ਹੋ ਸਕੇ ਕਰ ਦਿਆਂਗੇ ਜੀ, ਵੱਧ ਤੋਂ ਵੱਧ।
ਹਾਂਜੀ, ਠੀਕ ਹੈ ਜੀ। ਮੰਨ ਲਓ ਵੀ ਜਿਵੇਂ ਆਪਾਂ ਵੀਡੀਓ ਕਰ ਰਹੇ ਹਾਂ, ਵੀਡੀਓ ਨੂੰ ਵੇਖ ਕੇ ਕੋਈ ਗੱਲ ਕਰੂਗਾ ਆ ਕੇ ਤਾਂ ਉਹਨੂੰ ਆਪਾਂ ਸਪੈਸ਼ਲ ਰਿਆਇਤ ਕਰਾਂਗੇ।
ਹਾਂਜੀ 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 ਹਾਂਜੀ।
ਹਾਂਜੀ, ਅੱਗੇ ਕਿਹੜੀ ਕਾਰ ਆ ਗਈ ਆਪਣੇ ਕੋਲ?
ਆਪਣੇ ਕੋਲ i20 ਆ ਗਈ ਜੀ, ਫਸਟ ਓਨਰ, ਪੈਟਰੋਲ ਦੀ।
ਫਸਟ ਓਨਰ, ਇਹ ਮੰਨ ਲਓ ਦਿੱਲੀ ਨੰਬਰ ਹੈ ਨਾ?
ਹਾਂਜੀ, ਦਿੱਲੀ ਨੰਬਰ ਜੀ। ਇਹ ਸਪੋਰਟਸ ਮਾਡਲ ਹੈ, ਸਿੰਗਲ ਏਅਰ ਬੈਗ ਵਾਲੀ।
ਹਾਂਜੀ, ਇਹਦੀ NOC ਤੁਹਾਨੂੰ ਮਿਲੇਗੀ। ਇਹ ਕਿੰਨੀ ਚੱਲੀ ਵੀ ਹੈ? ਇਹ ਮੰਨ ਲਓ 75,000 ਰੀਡਿੰਗ ਦਿਖਾ ਰਹੀ ਹੈ।
ਹਾਂ, 75,000 ਚੱਲੀ ਹੈ ਜੀ। ਹਾਂਜੀ, ਇਹ ਵੀ ਨਵੀਂ ਹੈ ਕਾਰ, ਗੁੱਡ ਕੰਡੀਸ਼ਨ ਦੀ ਹੈ।
ਠੀਕ ਹੈ ਜੀ। ਹਾਂ, ਨਹੀਂ, ਕੰਡੀਸ਼ਨ ਬਹੁਤ ਵਧੀਆ ਕਾਰ ਦੀ।
ਹਾਂਜੀ,
ਤੇ ਟਾਇਰ ਬਾਈ ਜੀ ਇਹਦੇ ਵੀ ਨਾਲ ਦੇ ਆ, ਚੇਂਜ ਹੋਏ ਹੋਏ ਆ?
ਨਹੀਂ ਨਹੀਂ, ਚੇਂਜ ਹੋਏ ਹੋਏ ਟਾਇਰ, 75,000 ਚੱਲੀ, ਦੂਜੀ ਵਾਰੀ ਪੈ ਜਾਂਦੇ ਟਾਇਰ ਜੀ।
ਆ ਮੰਨ ਲਓ 60,000 ਤੇ ਬਦਲੇ ਜਾਂਦੇ ਆ ਨਾ।
ਹਾਂਜੀ,
ਹੂੰ।
ਬਾਕੀ ਕਾਰ ਦੀ ਕੰਡੀਸ਼ਨ ਸੋਹਣੀ ਹੈ ਜੀ ਇਹਦੀ ਵੀ। ਮੇਨ ਗੱਲ ਤਾਂ ਹੁੰਦੀ ਹੈ ਜੀ ਗੱਡੀ, ਯਾਨੀ ਕਿ ਜਿਵੇਂ ਆਪਾਂ ਨਾ ਦੇਖੋ, ਆਮ ਗਾਹਕ ਨੂੰ ਤਾਂ ਪਤਾ ਨਹੀਂ ਲੱਗਦਾ ਪੇਂਟ ਵਗੈਰਾ ਦਾ, ਤੇ ਇੱਥੇ ਉਹ ਚੀਜ਼ ਦੱਸ ਕੇ ਇੱਕ ਤਾਂ ਦਿੱਤੀ ਜਾਊਗੀ।
ਆਹ ਇੰਜਨ ਦੀ ਵੀ ਆਪਾਂ ਵਿਖਾ ਦਈਏ। ਕੋਈ ਪੀਸ ਚੇਂਜ ਹੋਵੇ, ਉਹ ਗੱਡੀ ਸਾਡੀ ਵਾਪਸ ਖੜੀ ਕਰ ਦਿਓ ਜੀ। ਹਾਂਜੀ,
ਹਾਂਜੀ, ਵੀ ਸਾਰੀ ਚੀਜ਼ ਜਿਹੜੀ ਹੈ ਨਾ ਗੱਲਬਾਤ ਜੈਨੂਅਨ ਹੋਊਗੀ, ਦੱਸ ਕੇ ਦਿੱਤੀ ਜਾਊਗੀ। ਕਾਗਜ਼ ਪੱਤਰ ਜਿਹੜੇ ਆ ਉਹਦੇ ਵਿੱਚ ਕੋਈ ਕਮੀ ਨਹੀਂ ਹੋਊਗੀ।
ਫਸਟ ਓਨਰ ਕਾਰ ਹੈ ਜੀ,
ਠੀਕ ਹੈ। ਤੇ ਅੱਗੇ ਵੀਰ ਜੀ ਆਪਣੇ ਕੋਲ ਪੈਟਰੋਲ ਤੇ ਚੱਲੀ ਵੀ, ਇਹ ਮੰਨ ਲਓ ਇਹ ਇਕੱਲੀ ਖਾਲੀ ਪੈਟਰੋਲ ਤੇ ਚੱਲੀ ਵੀ ਹੈ।
ਪੈਟਰੋਲ ਤੇ ਚੱਲੀ ਹੋਈ ਹੈ। ਅੱਗੇ ਆਪਣੇ ਕੋਲ ਆ ਗਈ ਹੋਂਡਾ ਅਮੇਜ਼ ਜੀ, 15 ਮਾਡਲ, ਪੈਟਰੋਲ ਤੇ ਚੱਲੀ ਹੈ ਜੀ,
ਅੱਗੇ ਆ ਗਈ
15 ਮਾਡਲ ਹੋਂਡਾ ਅਮੇਜ਼ ਜੀ।
ਹੋਂਡਾ ਅਮੇਜ਼।
ਹਾਂਜੀ,
ਇਹਦੇ ਜਿਵੇਂ ਪਲੇਟ ਨਹੀਂ ਲੱਗੀ, ਇਹ ਨੰਬਰ ਕਿੱਥੋਂ ਦਾ ਹੈ?
ਇਹ ਦਿੱਲੀ ਨੰਬਰ ਹੈ ਜੀ, ਫਸਟ ਓਨਰ ਹੈ।
ਦਿੱਲੀ ਨੰਬਰ ਹੈ। ਇਹ ਅਮੇਜ਼ ਤਾਂ ਜਿਵੇਂ ਡੀਜ਼ਲ 'ਚ ਆ ਜਾਂਦੀ ਹੈ ਨਾ।
ਡੀਜ਼ਲ ਹੈ ਜੀ।
ਹਾਂਜੀ, 15 ਮਾਡਲ ਕਹਿ ਰਹੇ ਹੋ।
ਹਾਂਜੀ ਹਾਂਜੀ, 15 ਮਾਡਲ ਹੈ, 10ਵੇਂ ਮਹੀਨੇ ਦੀ ਹੈ, ਫਸਟ ਓਨਰ ਕਾਰ ਹੈ, ਟੱਚ ਵਾਲਾ ਪਲੇਅਰ ਸਾਰਾ ਕੁਝ ਲੱਗਿਆ ਹੋਇਆ ਜੀ।
ਠੀਕ ਹੈ ਜੀ,
ਹਾਂਜੀ, EX model ਹੈ ਜੀ ਇਹ।
ਠੀਕ ਹੈ ਜੀ। ਟੱਚ ਵਾਲਾ ਪਲੇਅਰ ਲੱਗਿਆ ਪਿਆ ਜੀ।
ਹਾਂਜੀ,
ਇਹ 80,000 ਚੱਲੀ ਵੀ।
80,000 ਚੱਲੀ ਜਾਂਦੀ, ਗਾਰੰਟੀ ਹੈ ਜੀ।
ਠੀਕ ਹੈ ਜੀ।
ਪੇਂਟ ਹੋਵੇ ਵਾਪਸ ਖੜੀ ਕਰ ਦਿਓ ਜੀ। ਦੋ ਬੰਪਰ ਪੇਂਟ ਨੇ ਇਹਦੇ।
ਇਕੱਲੇ ਬੰਪਰ ਹੀ ਪੇਂਟ ਹੈ।
ਹਾਂਜੀ ਹਾਂਜੀ, ਆਜੋ ਤੁਹਾਨੂੰ ਇਸ ਦਿਖਾ ਦਿੰਦੇ ਹਾਂ ਬੋਨਟ ਚੱਕ ਕੇ।
ਮੇਨ ਜਿਵੇਂ ਆਪਣਾ ਬੋਨਟ ਦਿਖਾਉਣ ਦਾ ਮਤਲਬ ਹੁੰਦਾ ਵੀ ਅੱਗੋਂ ਜਿਹੜਾ ਇੱਥੋਂ ਕੰਡੀਸ਼ਨ ਦਾ ਪਤਾ ਲੱਗਦਾ ਕਾਰ ਦਾ।
ਆਹ ਦੇਖੋ, ਸਾਰੀ ਸੀਲਡ ਹੈ ਜੀ ਸਾਰੀ ਕਾਰ,
ਜਿਹੜੀ ਆਹ ਚੀਜ਼ਾਂ ਨੇ ਨਾ ਜੀ, ਇੱਥੋਂ ਪਤਾ ਲੱਗਦਾ ਵੀ ਵੀਡੀਓ ਤਾਂ ਸਾਡੀ ਥੋੜ੍ਹੀ ਜਿਹੀ ਲੰਬੀ ਜ਼ਰੂਰ ਬਣ ਜਾਊਗੀ, ਪਰ ਤੁਹਾਡੇ ਵਾਸਤੇ ਅਸੀਂ ਇੱਕ ਇੱਕ ਚੀਜ਼ ਦਿਖਾ ਰਹੇ ਹਾਂ ਵੀ ਇਹਦੇ ਵਿੱਚ ਕਿੱਥੋਂ ਪਤਾ ਲੱਗਦਾ ਵੀ ਗੱਡੀ ਸ਼ੀਲਡ ਹੈ, ਵੀ ਖੁੱਲ੍ਹੀ ਨਹੀਂ, ਵੀ ਕਿਤੇ ਐਕਸੀਡੈਂਟ ਨਹੀਂ ਹੋਈ।
ਕੋਈ ਨਟ ਵੀ ਨਹੀਂ ਖੁੱਲ੍ਹਾ ਹੋਇਆ ਕੋਈ।
ਹਾਂਜੀ, ਰੱਖ ਦਿਓ। ਅੱਗੇ ਕਾਰ ਆਪਣੀ ਆ ਗਈ ਜੀ।
ਇਹਦਾ ਆਪਾਂ ਰੇਟ ਵੀ ਦੱਸ ਦਿੰਦੇ ਹਾਂ ਜੀ।
ਹਾਂ, ਰੇਟ ਵੀ ਦੱਸ ਦਿਓ।
ਹਾਂਜੀ, ਉਂਝ ਤਾਂ ਅਸੀਂ 360 65 ਮੰਗਦੇ ਹਾਂ ਦਾ, ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ 3,05,000 ਦੀ ਆਪਾਂ ਕਾਰ ਦੇ ਦਾਂਗੇ, 15 ਮਾਡਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। 15 ਮਾਡਲ 3 ਲੱਖ 5।
ਹਾਂਜੀ, ਪੂਰੇ ਪੰਜਾਬ ਦੀ ਗਾਰੰਟੀ ਹੈ, 15 ਮਾਡਲ ਅਮੇਜ਼ ਇੰਨੇ ਦੀ ਦੇ ਦੇ ਕੋਈ ਜੀ।
ਠੀਕ ਹੈ ਜੀ।
ਹਾਂ, ਸਾਰੀ ਓਰੀਜਨਲ ਪੇਂਟ ਦੀ।
ਇਹ ਮੰਨ ਲਓ ਇਹ ਜਿਵੇਂ ਬਾਈ ਜੀ ਕਹਿ ਰਹੇ ਆ ਨਾ, ਆਪਾਂ ਵੀਡੀਓ ਕਰ ਰਹੇ ਆ ਤੇ
ਪੇਂਟ ਤੁਸੀਂ ਚੈੱਕ ਕਰਾ ਕੇ ਬਾਅਦ ਚੋਂ ਪੈਸੇ ਦੇਣੇ ਆ। ਦੋ ਬੰਪਰ ਛੱਡ ਕੇ ਬਾਕੀ ਤੁਸੀਂ ਚੈੱਕ ਕਰਾ ਲਿਓ।
ਗਰੰਟੀ ਹੋਊਗੀ ਪੂਰੀ ਆਪਣੀ ਕਾਰ ਦੀ।
ਹਾਂ, ਗਾਰੰਟੀ ਹੋਊਗੀ, ਕਿਤੋਂ ਪੇਂਟ ਹੋਵੇ ਕਾਰ ਵਾਪਸ ਖੜੀ ਕਰ ਦਿਓ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਗੇ ਆਪਣੇ ਕੋਲ ਆ ਗਈ ਜੀ ਫੋਰਡ ਦੀ।
ਹਾਂਜੀ, ਇਹ 14 ਮਾਡਲ ਹੈ ਜੀ, ਟਾਈਟੇਨੀਅਮ ਹੈ, ਟੌਪ ਮਾਡਲ।
ਫੋਰਡ ਦਾ ਇਹ ਕਿਹੜਾ ਮਾਡਲ ਹੈ ਜੀ? ਠੀਕ ਹੈ ਜੀ, 14 ਮਾਡਲ।
ਹਾਂਜੀ, 36,000 ਚੱਲੀ ਹੈ ਜੀ ਇਹ।
ਕਾਰਾਂ ਜਿਵੇਂ ਆਪਣੇ ਕੋਲ ਲਗਭਗ ਸਾਰੀਆਂ ਹੀ ਹੈ ਨਾ।
ਹਾਂਜੀ, ਘੱਟ ਚੱਲੀ ਪਰਚੇਜ ਕਰੀ ਦੀ ਹੈ ਜੀ।
ਹਾਂਜੀ ਹਾਂਜੀ, 36,000 ਜੈਨੂਅਨ, ਜਿਵੇਂ ਤੁਸੀਂ ਆ ਵਿਚਾਲੇ ਦੇਖ ਰਹੇ ਹੋ। ਤੇ ਕਾਰ ਇਹ ਵੀ ਪੂਰੀ ਸੋਹਣੀ ਹੈ, ਕੰਡੀਸ਼ਨ ਇਹਦੀ ਬਹੁਤ ਅੱਛੀ ਹੈ ਕਾਰ ਦੀ। ਜਿਵੇਂ ਕੋਈ ਫੋਰਡ ਦਾ ਸ਼ੌਂਕੀ ਹੈ। ਹਾਂ, ਮਾੜਾ ਜਿਹਾ ਅੱਗੋਂ ਦਿਖਾ ਦਈਏ।
ਕੋਈ ਪੀਸ ਚੇਂਜ ਹੋਵੇ ਗਾਰੰਟੀ ਹੈ ਜੀ।
ਇਹਦਾ ਸਾਰਾ ਕੁਝ ਜੈਨੂਅਨ ਹੀ ਹੈ।
ਹਾਂਜੀ, ਸਾਰਾ ਜੈਨੂਅਨ ਹੈ ਜੀ।
ਠੀਕ ਹੈ ਜੀ।
ਸਾਰਾ ਕੂਲੈਂਟ ਨਾਲ ਦਾ ਹੀ ਹੈ ਜੀ ਇਹ।
ਆਹ ਨਾਲ ਦਾ ਹੀ ਹੈ ਇਹਦਾ ਪੂਰਾ।
ਹਾਂ, ਨਾਲ ਦਾ ਗੁਲਾਬੀ ਆਉਂਦਾ ਨਾਲ ਦਾ, ਬਾਕੀ ਜਿਹੜਾ ਬਾਅਦ ਚ ਪਾਉਂਦੇ ਉਹ ਹਰਾ ਹੋ ਜਾਂਦਾ ਜੀ।
ਹਾਂ, ਨਹੀਂ ਇਹ ਮੰਨ ਲਓ ਉਵੇਂ ਹੀ ਪਿਆ ਹਲੇ ਹੈ ਨਾ ਜਿਵੇਂ ਵਾਕਿਆ ਬਈ।
ਹਾਂਜੀ ਹਾਂਜੀ ਹਾਂਜੀ, ਇਹ ਬਾਹਰੋਂ ਬਾਅਦ ਚੋਂ ਹਰਾ ਹੀ ਪੈਂਦਾ ਕੂਲੈਂਟ, ਗੁਲਾਬੀ ਨਹੀਂ ਪੈਂਦਾ, ਦੁਬਾਰਾ ਪੈ ਜਾਂਦਾ।
ਹਾਂ ਬਾਈ ਕੰਪਨੀ ਚੋਂ ਹੀ ਆਉਂਦਾ।
ਇਹ ਕੰਪਨੀ 'ਚ ਗੁਲਾਬੀ ਆਉਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਰੱਖ ਦਿਓ। ਹਾਂਜੀ, ਅੱਗੇ ਆਪਣੇ ਕੋਲ ਆ ਗਈ ਬਰੀਜਾ।
ਹਾਂਜੀ, ਇਹ ਬਰੀਆ 2018 ਦਾ ਮਾਡਲ ਹੈ, ZDI।
ਠੀਕ ਹੈ ਜੀ, ਕਿਹੜਾ ਮਾਡਲ ਦੱਸ ਦਿਓ?
18 ਮਾਡਲ ZDI।
ZDI।
ਹਾਂਜੀ,
ਤੇ ਇਹ ਕਿੰਨੀ ਚੱਲੀ ਵੀ ਹੈ?
ਇਹ 66,000 ਚੱਲੀ ਹੈ ਜੀ। ਇਹਦੀ ਮੀਟਰ ਦੀ ਪੇਂਟ ਦੀ ਗਰੰਟੀ ਹੈ।
ਠੀਕ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ ਜੀ 66,000 ਚੱਲੀ ਹੈ। ਮੰਨ ਲਓ ਬਾਕੀ ਇਹ ਨਹੀਂ ਹੈਗਾ ਵੀ ਜੇ ਕੋਈ ਮੀਟਰ ਤੁਹਾਨੂੰ ਦਿਖਾ ਰਹੇ ਆ ਤੇ ਇਹਦੇ 'ਚ ਕੋਈ ਮੀਟਰ ਦੇ ਵਿੱਚ ਨਾ ਕੋਈ ਅੱਗੇ ਪਿੱਛੇ ਕੀਤਾ ਹੋਊਗਾ। ਇਹਦੇ ਟਾਇਰ ਜੀ ਨਾਲ ਦੇ ਹੀ ਹੋਣੇ ਫਿਰ ਇਹਦੇ ਟਾਇਰ।
ਹਾਂਜੀ, ਨਾਲ ਦੇ ਜੀ, ਇੱਕ ਟਾਇਰ ਚੇਂਜ ਆ, ਚਾਰ ਟਾਇਰ ਨਾਲ ਦੇ ਆ ਜੀ ਇਹਦੇ।
ਠੀਕ ਹੈ ਜੀ,
ਇੱਕ ਟਾਇਰ ਤੇ ਕੱਟ ਲੱਗ ਗਿਆ ਸੀ, ਇੱਕ ਟਾਇਰ ਚੇਂਜ ਆ।
ਇੱਕ ਟਾਇਰ ਚੇਂਜ ਸੀ ਵੀ ਕੱਟ ਲੱਗ ਗਿਆ ਸੀਗਾ। ਹਾਂ, ਇਹ ਬਿਲਕੁਲ ਮੰਨ ਲਓ ਜਿਵੇਂ ਨਵੀਂ ਕਾਰ ਆ ਜੀ ਤੇ ਫੁੱਲ ਗਰੰਟਡ ਹੈ। ਤੇ ਤੁਹਾਨੂੰ ਅੱਗੋਂ ਵੀ ਚੈੱਕ ਕਰਾ ਦਿੰਦੇ ਆ।
ਇਹਦੇ ਵੀ ਸ਼ੀਸ਼ੇ ਸੂਸੇ ਸਾਰੇ ਨਾਲ ਦੇ ਆ ਜੀ।
ਸਾਰੇ ਸ਼ੀਸ਼ੇ ਨਾਲ ਦੇ ਆ।
ਹਾਂ, ਸਾਰੇ ਨਾਲ ਦੇ, ਕਿਤੋਂ ਪੇਂਟ ਹੋਵੇ ਬੰਪਰਾਂ ਤੋਂ ਇਲਾਵਾ ਗਰੰਟੀ ਹੈ ਜੀ ਗੱਡੀ ਸਾਡੀ।
ਠੀਕ ਹੈ ਜੀ, ਇਕੱਲੇ ਮੰਨ ਲਓ ਬੰਪਰ ਜਿਵੇਂ ਚਲੋ ਮਾੜੀ ਮੋਟੀ ਤਾਂ ਵੇਖੋ ਹਨਾ, ਬੰਪਰ ਬੰਪਰ ਤਾਂ ਜਿਹੜੇ।
ਹਾਂਜੀ, ਕੋਈ ਐਕਸੀਡੈਂਟ ਹੋਵੇ, ਪੇਂਟ ਹੋਵੇ, ਵਾਪਸ ਹੈ ਜੀ ਗੱਡੀ।
ਠੀਕ ਹੈ ਜੀ, ਵੀ ਜਿਵੇਂ ਇਹ ਲਾ ਲਓ ਨਾ ਸਾਰੇ ਨਟ ਜਿਹੜੇ ਜਿਵੇਂ ਇਹ ਵਾਲੇ ਸ਼ੀਲਡ ਹੈ ਸਾਰੇ, ਇਹ ਤੁਸੀਂ ਦੇਖ ਸਕਦੇ ਹੋ।
ਕੋਈ ਪੀਸ ਚੇਂਜ ਹੋਵੇ। ਹਾਂ, ਸਾਰੇ ਸ਼ੀਲਡ ਹੈ ਜੀ, ਮੀਟਰ ਦੀ ਵੀ ਪੇਂਟ ਦੀ ਵੀ ਗਰੰਟੀ ਹੈ।
ਠੀਕ ਹੈ ਜੀ, ਇਹਦਾ ਆਪਾਂ ਮਾੜਾ ਜਿਹਾ ਰੇਟ ਤੁਸੀਂ ਦੱਸੋ ਵੀ ਕਿੰਨਾ ਹੈ ਤੇ ਹਨਾ।
ਇਹ ਯੋਜਨਾ ਦੀ 8 ਲੱਖ ਰੁਪਏ ਡਿਮਾਂਡ ਹੈ, ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ 7.25 ਲੱਖ ਦੀ ਦੇ ਦਾਂਗੇ।
ਠੀਕ ਹੈ ਜੀ, 725 ਦੀ। ਠੀਕ ਹੈ ਜੀ।
ਗਰੰਟੀ ਹੈ ਜੀ ਰੇਟ ਦੀ ਪੂਰੇ ਪੰਜਾਬ ਦੀ।
ਹਾਂ ਨਹੀਂ, ਅੱਜ ਕੱਲ੍ਹ ਵੇਖੋ ਜਿਹਨੇ ਲੈਣੀ ਹੈ ਕਾਰ, ਜਿਵੇਂ ਟਰਾਈ ਤਾਂ ਹੋਈ ਹੁੰਦੀ ਹੈ, ਅਗਲੇ ਨੂੰ ਪਤਾ ਲੱਗ ਹੀ ਜਾਂਦਾ ਵੀ।
18 ਮਾਡਲ ਕਿਤੋਂ ਵੀ ਨਹੀਂ ਮਿਲਦੀ ਇੰਨੀ ਘੱਟ ਚੱਲੀ ਕਾਰ।
ਹੂੰ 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 ਹੂੰ। ਹਾਂਜੀ, ਅਗਲੀ ਕਾਰ ਜਿਹੜੀ ਹੈ ਮਹਿੰਦਰਾ ਦੀ ਹੈ।
ਹਾਂਜੀ,
ਇਹ ਕਿਹੜਾ ਮਾਡਲ ਹੈ ਜੀ?
2015 ਦਾ ਮਾਡਲ ਹੈ ਜੀ ਇਹ, W8।
2015 ਮਾਡਲ। ਇਹ ਮਹਿੰਦਰਾ ਦਾ ਕਿਹੜਾ ਮਾਡਲ ਆ ਜਾਂਦਾ?
W8 ਹੈ ਜੀ, XUV।
W8 XUV W8। ਬਿਲਕੁਲ ਨਵੀਂ ਕਾਰ ਹੈ ਜੀ। ਜਿਵੇਂ ਕਈ
ਇਹਦੇ ਬੰਪਰ ਵੀ ਨਹੀਂ ਪੇਂਟ ਹੈਗੇ ਜੀ, ਇੱਕ ਬੰਪਰ ਪੇਂਟ ਅਗਲਾ, ਬਾਕੀ ਦੀ ਗਰੰਟੀ ਹੈ ਇਹਦੀ।
ਮੰਨ ਲਓ ਅਗਲਾ ਬੰਪਰ ਪੇਂਟ ਕਹਿ ਰਹੇ ਆ ਜੀ ਇਕੱਲਾ, ਤੇ ਬਾਕੀ ਸਾਰੀ ਓਰੀਜਨਲ ਕਾਰ ਹੈ।
ਪਿੱਛੇ ਵਾਲਾ ਬੰਪਰ ਵੀ ਨਾਲ ਦਾ, ਸਾਰੀ ਓਰੀਜਨਲ ਕਾਰ ਹੈ।
ਤੇ ਜਿਵੇਂ ਕੋਈ ਬਲੈਕ ਕਲਰ ਦਾ ਸ਼ੌਂਕੀ ਹੋਵੇ ਤੇ ਕਾਰ ਜਿਹੜੀ ਹੈ ਬਿਲਕੁਲ,
ਇਹ ਜੀ ਤਾਂ ਸਾਲ 'ਚ ਇੱਕ ਅੱਧੀ ਵਾਰੀ ਆਉਂਦੀ ਸਾਡੇ ਕੋਲ, ਆਪਦੇ ਕੋਲ ਜੀ।
ਹਾਂ ਨਹੀਂ ਬਿਲਕੁਲ ਸਹੀ ਗੱਲ ਹੈ ਜੀ, ਇਹ ਤਾਂ ਕਾਰ ਦਿਖ ਰਹੀ ਹੈ ਵੀ ਪੂਰੀ ਨਵੀਂ ਹੈ ਜਿਵੇਂ ਅੱਜ ਕੱਲ੍ਹ।
ਜਿਵੇਂ ਮਾਡਲ 15 ਮਾਡਲ ਦੇ ਹਿਸਾਬ ਨਾਲ ਸਾਰੀ ਚੀਜ਼ਾਂ ਨਾਲ ਦੀਆਂ।
ਹਾਂਜੀ, ਠੀਕ ਹੈ ਜੀ,
ਹਾਂਜੀ, ਇਹ ਵੀ 79,000 ਚੱਲੀ ਹੈ, ਇਹਦੀ ਵੀ ਮੀਟਰ ਦੀ ਪੇਂਟ ਦੀ ਰਿਟਰਨ ਦੇ ਵਿੱਚ ਲਿਖ ਕੇ ਗਰੰਟੀ ਹੈ ਜੀ। ਕੋਈ ਲਾਈਟ ਵੀ ਖੁੱਲੀ ਹੋਵੇ, ਸਾਫ਼ ਹੋਈ ਹੋਵੇ ਤਾਂ ਵੀ ਗਰੰਟੀ।
ਠੀਕ ਹੈ ਜੀ। ਇਹਦੇ ਸੁੱਚ ਲੱਗੀ ਵੀ ਹੈ ਜੀ?
ਹਾਂਜੀ,
79,000 ਚੱਲੀ ਦੱਸਦੇ ਬਾਈ ਇਹਦੀ। ਮੰਨ ਲਓ ਇਹਦਾ ਤੁਸੀਂ ਆਹ ਦੇਖ ਸਕਦੇ ਹੋ ਜਿੱਦਾਂ ਬਲਿੰਕਿੰਗ ਜੀ ਕਰਦੀ ਹੈ ਨਾ। ਹਾਂ, ਬਾਕੀ ਜਿਵੇਂ
ਸਟੀਅਰਿੰਗ ਸਟੂਰਿੰਗ ਸਭ ਨਾਲ ਦੇ ਆ ਜੀ, ਕੋਈ ਐ ਨਹੀਂ ਕਵਰ ਚੜਿਆ ਹੋਏਗਾ ਜਾਂ।
ਸਾਰਾ ਕੁਝ ਤੇ ਜਿਵੇਂ ਇੱਕ ਨਾ ਬਾਈ ਜੀ, ਆਪਾਂ ਜਿਵੇਂ ਪੈਡਲ ਦੇਖਦੇ ਆ, ਆਹ ਰੌਡਾਂ ਜਿਹੜੀਆਂ ਕੰਪਨੀ ਤੋਂ ਨੇ, ਆਮ ਜ਼ਿਆਦਾ ਕਾਰ ਚੱਲੀ ਦੀਆਂ ਇਹ ਚੀਜ਼ਾਂ ਜਿਹੜੀਆਂ ਘਸ ਜਾਂਦੀਆਂ, ਬਦਲੀਆਂ ਹੁੰਦੀਆਂ, ਦੇਸੀ ਮਿਲਦੀਆਂ ਮੁੜ ਕੇ। ਤੇ ਇਹ ਲਾ ਲਓ ਜਿਵੇਂ
ਸਾਰੇ ਸ਼ੀਸ਼ੇ ਨਾਲ ਦੇ ਆ ਜੀ।
ਇਹਦਾ ਮਾੜਾ ਜਿਹਾ ਰੇਟ ਦੱਸਿਓ ਜੀ।
ਇਹ ਜੀ ਵੈਸੇ ਤਾਂ 6.5 ਲੱਖ ਰੁਪਏ ਜੀ।
ਹਾਂਜੀ।
ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ ਉਹਦੇ ਵਾਸਤੇ 6 ਲੱਖ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ ਜੀ। ਲਓ ਬਾਈ ਜੀ, ਹੁਣ ਨਾ ਵੀਡੀਓ ਤੁਹਾਡੇ ਵਾਸਤੇ ਜਿਵੇਂ ਆਪਾਂ ਅੱਗੇ ਪਾਉਂਦੇ ਆ ਟਰੈਕਟਰਾਂ ਦੀ, ਜਿਵੇਂ ਆਪਾਂ ਹਾਲੈਂਡ ਨੂੰ ਸੇਲ ਕਰਦੇ ਆ ਤੇ ਹਾਲੈਂਡ ਦੀ ਸਾਡੇ ਕੋਲ ਨਵੇਂ, ਮੰਨ ਲਓ ਪੁਰਾਣੇ ਜਿਹੜੇ ਨਵੇਂ ਚ ਕਟਿੰਗ ਚ ਆਉਂਦੇ ਉਹਦੀ, ਤੇ ਜਾਂ ਉਸ ਤੋਂ ਇਲਾਵਾ ਕੋਈ ਫੀਚਰ ਆ ਗਿਆ ਉਹ 'ਚ, ਉਹ ਹਨਾ, ਉਹ ਟਰੈਕਟਰ ਪਾਉਣੇ ਆ। ਤੇ ਇਹ ਆਪਣੇ ਮਿੱਤਰ ਸੀਗੇ ਤੇ ਅਸੀਂ ਸੋਚਿਆ ਵੀ ਚਲੋ ਜਿਵੇਂ ਕਾਰਾਂ ਵੀ ਆਪਣੇ ਕਸਟਮਰ ਲੈਂਦੇ ਆ ਤੇ ਇਹਦੇ ਬਾਰੇ ਵੀ ਆਪਾਂ ਦਿਖਾ ਦਈਏ।
ਆ ਗਏ ਜੀ।
ਤੇ ਬਾਕੀ ਇਹਨਾਂ ਦੀ ਗੱਲਬਾਤ ਜਿਹੜੀ ਹੈ ਨਾ ਜੈਨੂਅਨ ਜੀ ਹੁੰਦੀ ਹੈ, ਵੀ ਉਵੇਂ ਕੋਈ ਨਹੀਂ ਹੁੰਦਾ ਵੀ ਆਪਾਂ ਨੂੰ ਕੋਈ ਗਲਤ ਗੱਲ ਕਹਿ ਕੇ ਕਾਰ ਦੇਣਗੇ। ਬੋਰਡ ਜਿਹੜਾ ਲੱਗਿਆ ਦਿਖਾ ਦਈਏ, ਇਹ ਨੰਬਰ ਹੈ ਜੀ ਇਹਨਾਂ ਦੇ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਜੀ, ਮਿਲਾਂਗੇ ਫਿਰ ਤੁਹਾਨੂੰ ਦਿਖਾਵਾਂਗੇ ਮਲੋਟ 'ਚ ਜਿਵੇਂ ਸਾਡੇ ਟਰੈਕਟਰ ਪਾਰਟਸ ਮਿਲਦੇ ਆ, ਪੁਰਾਣੇ ਮਿਲ ਜਾਂਦੇ ਆ ਛੋਟੇ ਜ਼ਿਮੀਂਦਾਰ ਵਾਸਤੇ, ਜਾਂ ਟਰੈਕਟਰ ਮਾਰਕੀਟ ਐਤਵਾਰ ਲੱਗਦੀ ਹੈ। ਤੇ ਜਾਂ ਤੁਹਾਨੂੰ ਮੈਂ ਜਿਵੇਂ ਆਪਣਾ 5620 ਹੈ ਉਹਦਾ ਦੱਸਿਆ ਸੀਗਾ ਵੀ 5620 ਦੇ ਵਿੱਚ UG ਤੇ ਕ੍ਰਿਪਰ ਦਾ ਕੀ ਤੋਰੇ ਦਾ ਫਰਕ ਰਹਿੰਦਾ, ਉਹ ਵੀ ਜੇ ਟਾਈਮ ਲੱਗਿਆ ਜ਼ਰੂਰ ਵੀਡੀਓ ਪਾਵਾਂਗੇ ਜੀ।
ਅਮੇਜ ਦੇ
ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ।
ਅਸੀਂ ਮੰਨ ਕੇ ਚੱਲੋ
ਤੁਹਾਡੇ ਸ਼ੇਅਰ ਨਾਲ, ਤੁਹਾਡੇ ਸਹਿਯੋਗ ਨਾਲ ਹੀ ਸਾਰਾ ਹਨਾ ਕਾਰੋਬਾਰ ਚੱਲਦੇ ਆ ਅੱਜ ਕੱਲ੍ਹ ਤੁਹਾਡੇ ਭਰਾਵਾਂ ਦੇ ਸਿਰ ਤੇ ਹੀ। ਤੇ ਸਤਿ ਸ੍ਰੀ ਅਕਾਲ ਜੀ, ਪਰਮਾਤਮਾ ਚੜ੍ਹਦੀ ਕਲਾ 'ਚ।
ਜੈਨੂਅਨ ਸਾਰੀ ਪੇਂਟ ਦੀ।